ਇੱਕ ਸਿਲਸਿਲਾ ਅਸੀਂ ਚਾਲੂ ਕੀਤਾ ਹੋਇਆ ਸੀ ਕਮੇਟੀਜ਼ ਬਣਾਉਣ ਦਾ, ਸੈਕਟੋਰਲ ਕਮੇਟੀਜ਼, ਤਾਂ ਕਿ ਹਰ ਸੈਕਟਰ ਆਪਣੀਆਂ ਦਿੱਕਤਾਂ ਔਰ ਆਪਣੇ ਆਈਡੀਏ ਸਾਨੂੰ ਦੇ ਸਕਣ। ਜਿਹੜੀ ਅਗਲੀ ਪਾਲਿਸੀ ਸਾਡੀ ਬਣਨੀ ਹੈ, ਉਹ ਹਰ ਸੈਕਟਰ ਲਈ ਹੋਵੇ। ਇਹ ਨਹੀਂ ਕਿ ਸਿਰਫ ਕਿਸੇ ਨੂੰ ਸੂਟ ਕੀਤੀ, ਕਿਸੇ ਨੂੰ ਨਹੀਂ ਕੀਤੀ। ਅਸੀਂ ਹਰ ਸੈਕਟਰ ਤੋਂ ਉਹਨਾਂ ਦੇ ਸੁਜੈਸ਼ਨਸ ਲੈ ਰਹੇ ਹਾਂ। ਨੌ ਕਮੇਟੀਆਂ ਅਸੀਂ ਪਹਿਲਾਂ ਅਨਾਉਂਸ ਕਰ ਚੁੱਕੇ ਸੀ। ਅੱਜ ਅਸੀਂ ਫਾਈਨਲ ਅਨਾਉਂਸਮੈਂਟ 15 ਕਮੇਟੀਆਂ ਦੀ ਕਰ ਰਹੇ ਹੈਗੇ ਹਾਂ। ਇਹਦੇ ਨਾਲ 24 ਸੈਕਟੋਰੀਅਲ ਕਮੇਟੀਆਂ ਹੋ ਜਾਣਗੀਆਂ। ਜਿਹੜੀਆਂ ਅੱਜ ਵਾਲੀਆਂ ਕਮੇਟੀਆਂ ਹੈ, ਉਹ IT sector, bicycle industry, auto and auto components, electric vehicles, renewable energy, steel and rolling mills, plastic and chemical products, logistic and warehousing, film media, pharmaceutical biotechnology, university coaching institute, university colleges slash coaching institutes, hospitals and health care, ਜਿਹੜੇ ਸਟਾਰਟਅਪ ਹੈ, retail, ESDM, electronic system design and manufacturing, ਇਹ ਫਿਰ 15 ਹੈਗੀਆਂ।